ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਾਂ ਦੇ ਸੂਟ, ਸੈਟਰਡੇ ਸਪੈਸ਼ਲ ਪ੍ਰਿੰਟ ਜਿਹੜੇ ਆਉਂਦੇ ਨੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਤੇ ਬਹੁਤ ਵਧੀਆ ਪ੍ਰਾਈਸ ਰੇਂਜਾਂ ਦੇ ਨਾਲ ਇਹ ਆਏ ਨੇ। ਤੇ ਪੰਜ ਸੌ ਵਾਲੀ ਅੱਜ ਦੀ ਵੀਡੀਓ ਨਹੀਂ ਹੈਗੀ, ਕਿਉਂਕਿ ਹਜੇ ਪੰਜ ਸੌ ਵਾਲਾ ਸਟਾਕ ਆਪਣੇ ਕੋਲ ਨਹੀਂ ਆਇਆ, ਬਟ ਉਸ ਤੋਂ ਵੀ ਸੁਪੀਰੀਅਰ ਕਾਟਨ ਆ ਤੇ ਬਹੁਤ ਵਧੀਆ ਪ੍ਰਾਈਸ ਦੇ ਵਿੱਚ, ਜਿਹੜੀ ਅੱਠ ਨੌ ਸੌ ਆਰਾਮ ਦੇ ਨਾਲ, ਸੱਤ ਸੌ ਅੱਠ ਸੌ ਆਰਾਮ ਦੇ ਨਾਲ ਮਾਰਕੀਟ ਦੇ ਵਿੱਚ ਸੇਲ ਹੋ ਰਹੀ ਆ। ਬਹੁਤ ਸੋਹਣੇ ਪ੍ਰਿੰਟ ਨੇ, ਸਾਰੇ ਬ੍ਰਾਂਡ ਦੇ ਆਰਟੀਕਲ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਮੇਰਾ ਨੰਬਰ ਹੈ ਜਿਹੜਾ ਸਕਰੀਨਸ਼ਾਟ ਭੇਜਣਾ, ਉਹਦਾ WhatsApp number screen ਦੇ ਉੱਪਰ ਮੈਂਸ਼ਨ ਹੋ ਰਿਹਾ। ਇਹਦੇ ਉੱਪਰ ਤੁਸੀਂ ਆਪਣਾ WhatsApp ਦਾ ਸਕਰੀਨਸ਼ਾਟ ਭੇਜਣਾ ਵਾ। ਇਹਦੇ ਤੇ ਤੁਸੀਂ ਜਿਹੜਾ ਵੀ ਸੂਟ ਤੁਸੀਂ ਸਿਲੈਕਟ ਕਰੋਗੇ ਤੇ ਘਰ ਬੈਠੇ ਤੁਸੀਂ ਇਹਦਾ ਆਰਡਰ ਸਾਨੂੰ ਦੇ ਸਕਦੇ ਹੋ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਪ੍ਰਿੰਟ। ਪੇਮੈਂਟ ਦਾ ਮੈਥਡ ਆਪਣਾ ਸਾਰਾ ਆਨਲਾਈਨ ਹੀ ਰਹੂਗਾ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਤੇ ਇਸ ਲਈ ਆਨਲਾਈਨ ਪੇਮੈਂਟ ਕਰਕੇ ਆਪਣੀ ਬੁਕਿੰਗ ਕਰਵਾ ਦਿਆ ਕਰੋ ਮੈਸੇਜ ਦੇ ਨਾਲ ਹੀ, ਕਿਉਂਕਿ ਫਿਰ ਜਾਨੋ ਤੁਸੀਂ ਕਾਫੀ ਡਿਲੇ ਕਰ ਦਿੰਦੇ ਹੋ, ਜਦ ਤੱਕ ਉਹ ਸੋਲਡ ਆਊਟ ਹੋ ਜਾਂਦਾ, ਫਿਰ ਤੁਸੀਂ ਉਹੀ ਗੁੱਸਾ ਕਰਦੇ ਹੋ। ਤੇ ਇਹ 'ਚ ਗੁੱਸੇ ਕਰਨ ਵਾਲੀ ਕੋਈ ਗੱਲ ਨਹੀਂ ਦੀਦੀ, ਕਿਉਂਕਿ ਜਿੰਨਾਂ ਦੇ ਹਨਾ ਪੇਮੈਂਟ ਆ ਜਾਂਦੀ ਹੈ, ਸਾਨੂੰ ਉਹਨਾਂ ਨੂੰ ਸੂਟ ਪਹਿਲਾਂ ਦੇਣਾ ਹੀ ਪੈਂਦਾ ਜੀ। ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ, ਸਾਰੇ ਪ੍ਰਿੰਟ ਬਹੁਤ ਸੋਹਣੇ, ਦੋ ਰੇਂਜਾਂ ਉੱਪਰ ਅੱਜ ਦੀ ਵੀਡੀਓ ਰਹੂਗੀ, ਇਸ ਲਈ ਧਿਆਨ ਨਾਲ ਪ੍ਰਿੰਟਾਂ ਨੂੰ ਸੋਹਣੇ ਸੋਹਣੇ ਦੇਖ ਲਿਓ ਤੇ ਜਿਹੜਾ ਵੀ ਪਸੰਦ ਹੋਇਆ ਬਸ ਜਲਦੀ ਜਲਦੀ ਆਪਣਾ ਆਰਡਰ ਦੇ ਦਿਓ ਜੀ। ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ ਬਾਟਲ ਗ੍ਰੀਨ ਕਲਰ ਦੇ ਉੱਪਰ ਰਹੂਗਾ। ਪੂਰਾ ਸੁਪਰ ਹਿੱਟ ਪ੍ਰਿੰਟ ਇਹ ਚੱਲਿਆ ਵਾ ਆਪਣੇ ਕੋਲੇ ਤੇ ਬ੍ਰਾਂਡ ਦੇ ਸਾਰੇ ਆਰਟੀਕਲ ਰਹਿਣਗੇ। ਸਿੰਗਲ ਕਲਰ ਆ, ਸਿੰਗਲ ਹੀ ਪੀਸ ਆ। ਛੇ ਸੌ ਅੱਜ ਦੀ ਵੀਡੀਓ ਦੀ ਸਟਾਰਟਿੰਗ ਜਿਹੜੀ ਹੋ ਰਹੀ ਆ ਛੇ ਸੌ ਤੋਂ ਸ਼ੁਰੂ ਹੋ ਰਹੀ ਆ। ਛੇ ਸੌ ਆ ਇਹਦਾ ਪ੍ਰਾਈਸ। ਪਿਓਰ ਕਾਟਨ ਰਹੂਗੀ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਪੂਰਾ ਵਧੀਆ ਸੌਫਟ ਵਾਲਾ ਸਾਰਾ ਫੈਬਰਿਕ ਲੱਗਿਆ ਹੋਇਆ, ਕੋਈ ਵੀ ਇੱਕ ਪਰਸੈਂਟ ਵੀ ਜਾਣੀ ਕਿ ਇਹ ਨਹੀਂ ਹੈਗਾ। ਪੂਰੀਆਂ ਗਰਮੀਆਂ ਦੇ ਵਿੱਚ ਆਰਾਮ ਨਾਲ ਰਿਲੈਕਸ ਹੋ ਕੇ ਜਿਹੜੇ ਸੂਟ ਤੁਸੀਂ ਪਾਉਂਦੇ ਹੋ, ਜਿਹੜੀਆਂ ਭੈਣਾਂ ਮੰਗਦੀਆਂ ਨੇ ਵੀ ਬਿਲਕੁਲ ਹੀ ਸੌਫਟ ਜਿਹਾ ਹੋਵੇ, ਰੇਂਜ ਵੀ ਨੋਮੀਨਲ ਜੀ ਰਹੇ, ਵੀ ਜ਼ਿਆਦਾ ਮਹਿੰਗਾ ਵੀ ਨਾ ਹੋਵੇ, ਸੂਟ ਵੀ ਸਸਤਾ ਹੋਵੇ, ਹੋਵੇ ਵਧੀਆ, ਉਹ ਵਾਲੀਆਂ ਇਹ ਕਲੈਕਸ਼ਨਾਂ ਨੇ। ਇਸ ਲਈ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਪਣੀ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਜਲਦੀ ਜਲਦੀ ਆਪਣਾ ਆਰਡਰ ਕਰ ਸਕਦੇ ਹੋ। ਲਓ ਜੀ, ਸੈਕਿੰਡ ਪ੍ਰਿੰਟ ਬ੍ਰਾਂਡਾਂ ਦੀ ਸਾਰਿਆਂ ਦੀ ਟੈਗਿੰਗ ਦੇਖੋ, ਪ੍ਰਗਤੀ ਬ੍ਰਾਂਡ ਦੇ ਸੂਟ ਨੇ ਇਹ। ਆ ਲਓ ਜੀ, ਛੇ ਸੌ ਇਹਨਾਂ ਦਾ ਪ੍ਰਾਈਸ ਆ। ਪ੍ਰਗਤੀ ਬ੍ਰਾਂਡ ਦੇ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਬਲੂ ਤੇ ਫਰੋਜ਼ੀ ਜਿਹਦਾ ਕੰਬੀਨੇਸ਼ਨ ਆ। ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆ ਰਿਹਾ, ਬਸ ਸਕਰੀਨਸ਼ਾਟ ਦੇ ਲਈ ਚੱਲੋ ਤੇ ਆਪਣਾ ਆਰਡਰ ਪਲੇਸ ਕਰੀ ਚੱਲੋ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਆ ਲਓ ਜੀ, ਇਹ ਹੈਗਾ ਥੋੜਾ ਜਿਹਾ ਪਰਪਲ ਵਾਈਨ ਜਿਹਾ ਸ਼ੇਡ, ਬਹੁਤ ਸੋਹਣਾ। ਦੇਖੋ ਪ੍ਰਿੰਟਿੰਗ ਕਿੰਨੀ ਸੋਹਣੀ ਆ, ਨਿੱਕੀ ਨਿੱਕੀ ਜਿਹੀ ਪ੍ਰਿੰਟਿੰਗ ਆ, ਬਹੁਤ ਸੋਹਣੀ। ਛੇ ਸੌ ਪ੍ਰਾਈਸ ਆ ਇਹਨਾਂ ਦਾ। ਥਰਡ ਕਲਰ ਹੈਗਾ ਇਹਦੇ ਵਿੱਚ ਗਾਜਰੀ ਸ਼ੇਡ, ਗਾਜਰੀ ਸ਼ੇਡ ਦੇ ਉੱਪਰ ਹੈ ਜੀ ਇਹ ਵਾਲਾ। ਫੋਰਥ ਹੈਗਾ ਜੀ ਗ੍ਰੀਨ ਜਿਹਾ ਕਲਰ, ਗ੍ਰੀਨੀ ਜਿਹਾ ਵਾ। ਆ ਲਓ, ਬਹੁਤ ਹੀ ਸੋਹਣੀ ਨਿੱਕੀ ਜਿਹੀ ਪ੍ਰਿੰਟਿੰਗ ਆ। ਦੇਖੋ ਬਹੁਤ ਸੋਹਣਾ ਨਿੱਕਾ ਨਿੱਕਾ ਪ੍ਰਿੰਟ ਬਣਿਆ, ਫੁੱਲ ਬੂਟੀਆਂ ਤੋਂ ਕੁਝ ਹਟ ਕੇ ਜੇ ਪ੍ਰਿੰਟ ਆ। ਬਹੁਤ ਸੋਹਣੀ ਕਲੈਕਸ਼ਨ ਆ, ਚਾਰ ਕਲਰ ਨੇ। ਜਿਹੜਾ ਵੀ ਕਲਰ ਪਸੰਦ ਆਉਂਦਾ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ ਆਪਣੇ ਆਰਡਰ ਪਲੇਸ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਜਿਹੜੀ ਭੈਣ ਸਭ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੂਗੀ, ਉਹਨਾਂ ਨੂੰ ਇਹੀ ਵੀਡੀਓ ਦੇ ਵਿੱਚੋਂ ਉਹਨਾਂ ਦੀ ਪਸੰਦ ਦਾ ਹੀ ਸੂਟ ਗਿਫਟ ਦੇ ਤੌਰ ਤੇ ਜਾਂਦਾ ਵਾ ਤੇ ਹਰ ਸੈਟਰਡੇ ਜਾਂਦਾ ਹੀ ਜਾਂਦਾ ਵਾ ਜਦੋਂ ਵੀ ਇਹ ਵਾਲੀ ਵੀਡੀਓ ਆਉਂਦੀ ਹੈ ਜੀ। ਹਲੋ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਇਹਦਾ ਬੇਸ ਬਲੈਕ ਆ, ਬਟ ਉੱਪਰ ਸਾਰੇ ਪ੍ਰਿੰਟਿੰਗ ਹੋਈ ਆ। ਸਾਰੇ ਡਿਜੀਟਲ ਪ੍ਰਿੰਟਿੰਗਾਂ ਵਾਲੇ ਸੂਟ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਨੇ। ਕਲਰ ਇਹਨਾਂ ਦੇ ਚੈੱਕ ਕਰੀ ਚੱਲੋ। ਇਹ ਹੈਗਾ ਮਸਟਰਡ ਸ਼ੇਡ ਜੀ। ਹਲੋ, ਮਸਟਰਡ ਸ਼ੇਡ ਆ ਇਹ। ਜਿਹੜੀਆਂ ਭੈਣਾਂ ਨੇ ਸਟਿਚਿੰਗ ਕਰਵਾ ਕੇ ਲੈਣੇ ਆ, ਸਟਿਚ ਕਰਵਾ ਕੇ ਲਓ। ਦੁਪੱਟੇ ਲਗਵਾ ਕੇ ਲੈਣੇ ਆ, ਦੁਪੱਟੇ ਲਗਵਾ ਕੇ ਲੈ ਸਕਦੇ ਹੋ ਤੇ ਬਿਨਾ ਸਟਿਚਿੰਗ ਬਿਨਾ ਦੁਪੱਟੇ ਤੋਂ ਲੈਣਾ ਉਸ ਤਰ੍ਹਾਂ ਵੀ ਲੈ ਸਕਦੇ ਹੋ। ਜਿਵੇਂ ਵੀ ਤੁਹਾਨੂੰ ਸਹੀ ਲੱਗਦਾ, ਤੁਸੀਂ ਉਸੇ ਤਰ੍ਹਾਂ ਆਪਣਾ ਆਰਡਰ ਦੇ ਸਕਦੇ ਹੋ। ਆ ਲਓ ਜੀ, ਹਰੇਕ ਪ੍ਰਿੰਟਿੰਗ ਯਾਨੀ ਕਿ ਇੱਕ ਅਲੱਗ ਜਿਹੀ ਡਿਫਰੈਂਟ ਜਿਹੀ ਯਾਨੀ ਕਿ ਸਾਰੀ ਅੱਜ ਦੀ ਡਿਜ਼ਾਈਨਿੰਗ ਆ, ਕਿਉਂਕਿ ਇਹ ਫਲਾਵਰ ਜਿਵੇਂ ਕਿ ਆਪਾਂ ਫਲਾਵਰਸ ਤਾਂ ਪਾਉਂਦੇ ਹੈਗੀਆਂ, ਇਹਦੇ ਵਿੱਚ ਪ੍ਰਿੰਟਿੰਗਾਂ ਆਈਆਂ ਫਲਾਵਰਸ ਦੇ ਵਿੱਚ ਵੀ, ਪਰ ਇਹ ਵਾਲੀਆਂ ਡਿਜ਼ਾਈਨਿੰਗਾਂ ਸਾਰੀਆਂ ਫੁੱਲ ਬੂਟਿਆਂ ਤੋਂ ਹਟ ਕੇ ਜੇ ਆ, ਮਿਕਸ ਮੈਚ ਜਿਹੀਆਂ ਪ੍ਰਿੰਟਿੰਗਾਂ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਦੇ ਕੇ WhatsApp ਕਰੀ ਚੱਲੋ ਜੀ। ਆ ਲਓ, ਪਰਪਲ ਸ਼ੇਡ ਸੀਗਾ, ਇਹ ਹੈਗਾ ਗ੍ਰੀਨ ਸ਼ੇਡ।
ਆ ਲਓ ਜੀ, ਗਰਮੀਆਂ ਦੇ ਸਪੈਸ਼ਲ ਠੰਡੇ ਠੰਡੇ ਸੋਹਣੇ ਸੋਹਣੇ ਪ੍ਰਿੰਟਾਂ ਵਾਲੇ ਸੂਟ ਆ ਇਹ। ਬਹੁਤ ਸੋਹਣੀ ਕਲੈਕਸ਼ਨ ਆ, ਪੂਰੇ ਵਧੀਆ, ਜਾਣੀ ਕਿ ਪੂਰੀ ਗਰਮੀ ਦੇ ਵਿੱਚ ਜਿਸ ਹਿਸਾਬ ਨਾਲ ਹੁਣ ਆਪਣੇ ਗਰਮੀ ਪੈ ਰਹੀ ਆ, ਉਸ ਹਿਸਾਬ ਦੇ ਨਾਲ ਪੂਰਾ ਹੀ ਆਰਾਮਦਾਇਕ ਕੱਪੜਾ ਵਾ। ਆ ਲਓ ਜੀ, ਆ ਲਓ ਜੀ, ਦੇਖੋ ਕਿੰਨਾ ਸੋਹਣਾ ਵਾਈਟ ਜਿਹਾ ਵਿੱਚ ਚਮਕ ਆਉਂਦੀ, ਜਦ ਕਿ ਬੇਸ ਹੈਗਾ ਇਹਦਾ ਬਲੈਕ, ਬਟ ਇਹਦੇ ਵਿੱਚ ਕੋਈ ਕੋਈ ਪੱਤਾ ਜਿਹੜਾ ਬਣਿਆ ਹੋਇਆ ਉਹ ਵਾਈਟ ਜਿਹਾ, ਇਸ ਲਈ ਵਾਈਟ ਦਾ ਜ਼ਿਆਦਾ ਇਹ ਚ ਆ ਰਿਹਾ। ਬਟ ਦੇਖੋ ਕਿੰਨਾ ਸੋਹਣਾ ਖਿੜ ਕੇ ਪ੍ਰਿੰਟ ਆ ਰਿਹਾ, ਜਿਵੇਂ ਪੱਤੇ ਆਏ ਇੱਕ ਦੂਸਰੇ ਦੇ ਵਿੱਚ ਆਏ ਲਾ ਲਾ ਕੇ ਰੱਖੇ ਹੁੰਦੇ ਆ, ਇਸ ਤਰ੍ਹਾਂ ਦਾ ਪ੍ਰਿੰਟਿੰਗ ਆ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਪਾਈਪਿੰਗਸ ਵਗੈਰਾ ਲਾ ਕੇ, ਲੈਸਿਸ ਲਗਾ ਕੇ ਜਿਵੇਂ ਮਰਜ਼ੀ ਇਹਨਾਂ ਸੂਟਾਂ ਨੂੰ ਡਿਜ਼ਾਈਨ ਕਰਕੇ ਪਾ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ, ਕਾਫੀ ਸ਼ੇਡ ਆ, ਆ ਹੈਗਾ ਜੀ ਵਾਈਨ ਸ਼ੇਡ। ਹਰੇਕ ਹੀ ਪ੍ਰਿੰਟ ਇੱਕ ਤੋਂ ਇੱਕ ਆ, ਜਿਹੜਾ ਮਰਜ਼ੀ ਪ੍ਰਿੰਟ ਖੋਲੀ ਚੱਲੀਏ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਆਈਆਂ ਨੇ ਤੇ ਸਾਰੀਆਂ ਨਿਊ ਤੇ ਲੇਟੈਸਟ ਪ੍ਰਿੰਟਿੰਗ ਆ। ਲਓ ਜੀ, ਇੱਥੋਂ ਆਪਣੀ ਵੀਡੀਓ ਸਟਾਰਟ ਹੋ ਜੂਗੀ ਸਾਢੇ ਛੇ ਸੌ ਦੀ। ਇੱਥੋਂ ਸਾਢੇ ਛੇ ਸੌ ਦੀ ਆ ਜੂਗੀ। ਪਿਓਰ ਕੈਮਰਿਕ ਕਾਟਨ ਦੇ ਉੱਪਰ ਇਹ ਵੀ ਆ, ਪਰ ਸੁਪੀਰੀਅਰ ਬੇਸ ਆ, ਬਹੁਤ ਸੋਹਣੀ ਕਲੈਕਸ਼ਨ ਆ। ਇਹ ਵੱਡੇ ਪਣੇ ਦੇ ਸੂਟ ਹੁੰਦੇ ਆ ਜੀ, ਵੱਡਾ ਪਣਾ ਹੁੰਦਾ ਵਾ। ਆਮ ਤੁਹਾਨੂੰ ਜਿੱਥੋਂ ਵੀ ਤੁਸੀਂ ਇਹਦੀ ਕੱਟ ਕਰਵਾਓਗੇ ਤਾਂ ਇਹ ਤੁਹਾਨੂੰ ਉਹ ਸਵਾ ਕੁ ਤਿੰਨ ਮੀਟਰ ਕੱਪੜਾ ਹੀ ਦਿੰਦੇ ਆ, ਪਰ ਆਪਣਾ ਸਾਢੇ ਤਿੰਨ ਪ੍ਰੋਪਰ ਕੱਪੜਾ ਹੋਊਗਾ, ਪੂਰਾ ਵੱਡਾ ਪਣਾ, ਜਾਣੀ ਕਿ ਪੰਜ ਤੋਂ ਪਲੱਸ ਜਾਊਗਾ, ਜਿਵੇਂ ਪੰਜ ਤੋਂ ਦਸ ਵੀਹ ਪੁਆਇੰਟ ਵੱਧ ਹੀ ਹੋਊਗਾ, ਘਟਦਾ ਨਹੀਂ ਹੈਗਾ ਕੱਪੜਾ। ਇਹਨਾਂ ਦਾ ਪ੍ਰਾਈਸ ਰਹੂਗਾ ਸਾਢੇ ਛੇ ਸੌ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਇਹ ਵਾਲੇ ਡਿਜ਼ਾਈਨ ਆਪਣੇ ਕੋਲ ਰਿਪੀਟ ਆਏ ਨੇ, ਕਿਉਂਕਿ ਇਹ ਵਾਲਾ ਫੈਬਰਿਕ ਬਹੁਤ ਭੈਣਾਂ ਪਸੰਦ ਕਰ ਰਹੀਆਂ ਨੇ। ਇਹਦੇ ਵਿੱਚ ਕੁਝ ਨਿਊ ਐਡ ਔਨ ਹੋ ਗਏ, ਕੁਝ ਪਹਿਲਾਂ ਵਾਲੇ ਡਿਜ਼ਾਈਨ ਨੇ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਮਿੱਠਾ ਪਿਆਰਾ ਜਿਹਾ ਕਲਰ ਹੈ ਇਹ ਵੀ। ਆ ਲਓ ਜੀ, ਇਹ ਪ੍ਰਿੰਟ ਆਪਣੇ ਕੋਲ ਪਹਿਲਾਂ ਹੀ ਹੈਗਾ ਸੀਗਾ। ਆ ਲਓ, ਪਹਿਲਾਂ ਵੀ ਆਪਾਂ ਇੱਕ ਵੀਡੀਓ 'ਚ ਪਾ ਚੁੱਕੇ ਆ ਇਹ ਵਾਲੀ ਪ੍ਰਿੰਟਿੰਗ ਨੂੰ। ਜਿਵੇਂ ਜੈਬਰਾ ਜੀ ਡਿਜ਼ਾਈਨਿੰਗ ਹੁੰਦੀ ਆ, ਉਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਆ, ਬਹੁਤ ਸੋਹਣੀ।
ਲਓ ਜੀ, ਬਸ ਜਿਹੜਾ ਸੂਟ ਵੀ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਬਹੁਤ ਸੋਹਣੀ ਪ੍ਰਿੰਟਿੰਗ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਇੰਨਾ ਜ਼ਿਆਦਾ ਤੁਹਾਨੂੰ ਰਿਲੈਕਸ ਹੋਊਗਾ। ਜਿੰਨਾ ਇਹ ਕੱਪੜੇ ਨੂੰ ਧੋਵੋਗੇ, ਪਾਵੋਗੇ, ਉਨਾ ਹੀ ਇਹਨੇ ਰਿਲੈਕਸ ਹੋਈ ਜਾਣਾ ਤੇ ਬਹੁਤ ਵਧੀਆ ਸੌਫਟ ਇਹ ਕਾਟਨ ਹੁੰਦੀ ਆ ਤੇ ਜਾਣੀ ਕਿ ਪੂਰਾ ਗਰਮੀਆਂ ਦੇ ਲਈ ਆਰਾਮਦਾਇਕ ਹੁੰਦਾ ਤੇ ਪ੍ਰਾਈਸ ਰੀਜ਼ਨੇਬਲ ਹੁੰਦਾ। ਇਹ ਨਹੀਂ ਹੈਗਾ ਵੀ ਜੇ ਛੇ ਸੌ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਆ ਤਾਂ ਵੀ ਸਿੰਥੈਟਿਕ ਹੋਊਗਾ ਜਾਂ ਕੁਝ ਵੀ ਇਦਾਂ ਦਾ, ਕੁਝ ਵੀ ਨਹੀਂ। ਇੱਕ ਸੌ ਦਸ ਪਰਸੈਂਟ ਸਾਰੀ ਕਾਟਨ ਆ, ਜਿੰਨੀ ਵੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾ ਰਹੀ ਹਾਂ। ਆ ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਆ ਲਓ ਜੀ, ਪੀਚ ਕਲਰ ਦੇ ਉੱਪਰ। ਨੈਕਸਟ ਹੈਗਾ ਬਲੈਕ ਦੇ ਉੱਪਰ ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ। ਆ ਲਓ ਜੀ, ਲਵੈਂਡਰ ਸ਼ੇਡ। ਇਹ ਵਾਲਾ ਪੀਸ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਿਹਾ ਵਾ, ਯਾਨੀ ਕਿ ਜਿੰਨੀ ਵਾਰ ਆਇਆ ਬਹੁਤ ਹੌਟ ਸੈਲਿੰਗ ਦੇ ਉੱਪਰ ਰਿਹਾ ਵਾ। ਇਹ ਵਾਲਾ ਕਲਰ ਵੀ ਤੇ ਡਿਜ਼ਾਈਨ ਵਿੱਚ ਦੋ ਕਲਰ ਆਏ ਸੀ ਸਾਡੇ ਕੋਲ, ਮੈਨੂੰ ਲੱਗਦਾ ਦੋ, ਪਤਾ ਨਹੀਂ ਇੱਕ ਜਾਂ ਦੋ ਕਲਰ ਹੀ ਦੁਬਾਰਾ ਰਿਪੀਟ ਤੇ ਇਹ ਵਾਲਾ ਫੇਰ ਆ ਗਿਆ ਯਾਨੀ ਕਿ। ਆ ਲਓ ਜੀ, ਪਿੰਕ ਸ਼ੇਡ ਦੇ ਉੱਪਰ। ਜਿਵੇਂ ਮਰਜ਼ੀ ਤੁਸੀਂ ਇਹਨਾਂ ਦੀਆਂ ਫਰੋਕਸ ਬਣਾਓ, ਪਲਾਜ਼ੋ ਸੂਟ ਬਣਾਉਣੇ ਆ ਜਿਵੇਂ ਕਿ ਉਦਾਂ ਬਣਾ ਸਕਦੇ ਹੋ, ਟਰਾਊਜ਼ਰ ਵਗੈਰਾ ਦੇ ਨਾਲ, ਜਿਵੇਂ ਮਰਜ਼ੀ ਤੁਹਾਡਾ ਦਿਲ ਕਰਦਾ ਉਵੇਂ ਤੁਸੀਂ ਇਹਨਾਂ ਨੂੰ। ਇਹ ਸਾਰੀ ਗਰਮੀਆਂ ਦੀ ਕਲੈਕਸ਼ਨ ਆ, ਉਦਾਂ ਹੀ ਇਹ ਸੂਟ ਤੁਹਾਡੇ ਰੈਡੀ ਹੋਣਗੇ ਜੀ। ਆ ਲਓ ਜੀ, ਗ੍ਰੀਨ ਦੇ ਉੱਪਰ ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ। ਲਓ ਜੀ, ਬਲੈਕ ਬੇਸ ਰਹੂਗਾ, ਉੱਪਰ ਸਕਾਈ ਬਲੂ ਤੇ ਬਲੂ ਕਲਰ ਦੇ ਫਲਾਵਰ ਨੇ, ਫੋਇਲ ਜੀ ਪ੍ਰਿੰਟਿੰਗ ਆ ਇਹ। ਅੰਬੀ ਵਾਲਾ ਡਿਜ਼ਾਈਨ ਗ੍ਰੀਨ ਕਲਰ ਦੇ ਉੱਪਰ, ਲਾਈਟ ਜਿਹਾ ਸਕਾਈ ਬਲੂ ਜਿਹਾ ਦਾ ਬੇਸ ਆ ਤੇ ਗ੍ਰੀਨ ਕਲਰ ਦਾ ਉੱਪਰ ਡਿਜ਼ਾਈਨ ਹੋਇਆ, ਬਹੁਤ ਸੋਹਣਾ ਇਹ ਵੀ ਸੂਟ। ਆਹ ਵਾਲਾ ਪੀਸ ਆਪਾਂ ਪਹਿਲਾਂ ਖੋਲ ਹੀ ਚੁੱਕੇ ਆ। ਆ ਲਓ ਜੀ, ਨੈਕਸਟ ਡਿਜ਼ਾਈਨ ਦੇ ਕਿੰਨੀ ਸੋਹਣੀ ਪ੍ਰਿੰਟਿੰਗ ਆ, ਯਾਨੀ ਕਿ ਐਂ ਧਰੇ ਪਏ ਨੇ ਉੱਪਰ ਫੁੱਲ, ਬਹੁਤ ਸੋਹਣੇ ਲੱਗ ਰਹੇ ਨੇ। ਬਣੇ ਹੋਏ ਸੂਟਾਂ ਦੀ ਗ੍ਰੇਸ ਇਸ ਤੋਂ ਵੀ ਜ਼ਿਆਦਾ ਸੋਹਣੀ ਆਉਂਦੀ ਆ। ਆ ਲਓ, ਲਓ ਜੀ, ਨਿੱਕਾ ਨਿੱਕਾ ਪ੍ਰਿੰਟ, ਸਿੰਪਲ ਸੋਬਰ ਜਿਹਾ ਰੰਗ ਆ, ਵਾਈਟ ਬੇਸ ਆ, ਵਾਈਟ ਕਰੀਮੀ ਜਿਹਾ ਬੇਸ ਆ ਇਹਦਾ। ਆ ਲਓ ਜੀ, ਸਾਰਾ ਵਾਈਟ ਸੂਟ ਆ, ਉੱਪਰ ਬਲੈਕ ਕਲਰ ਦਾ ਸਾਰਾ ਫੋਇਲ ਪ੍ਰਿੰਟ ਆ। ਦੇਖੋ ਜੇ ਇਹ ਵਾਲਾ ਸੂਟ ਹੁਣ ਬਲੈਕ ਲੈਸਿਸ ਦੇ ਨਾਲ ਜਾਂ ਇਹਨੂੰ ਵਾਈਟ ਲੈਸਿਸ ਦੇ ਨਾਲ ਤੁਸੀਂ ਡਿਜ਼ਾਈਨ ਕਰਨਾ ਚਾਹੁੰਦੇ ਹੋ, ਇੰਨਾ ਜ਼ਿਆਦਾ ਪੀਸ ਯਾਨੀ ਕਿ ਕਹਿ ਦਈਏ ਜਿਵੇਂ ਕਹਿੰਦੇ ਵੀ ਘੈਂਟ ਬਣੂਗਾ, ਉਹ ਚੀਜ਼ ਆ। ਇਹ ਬਹੁਤ ਸੋਹਣਾ ਡਿਫਰੈਂਟ ਜਿਹੀ ਲੁੱਕ ਦਾ ਪੀਸ ਆ, ਸਿੰਗਲ ਹੀ ਪੀਸ ਆ ਆਪਣੇ ਕੋਲੇ, ਅਦਰ ਪੀਸ ਨਹੀਂ ਹੈਗਾ ਜੀ। ਜਿਹੜੀ ਵੀ ਭੈਣ ਨੇ ਬੁਕਿੰਗ ਕਰਵਾਉਣੀ ਹੋਵੇ ਕਰਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਗ੍ਰੇਸਫੁੱਲ ਜਿਹਾ ਯਾਨੀ ਕਿ ਡਿਜ਼ਾਈਨ ਆ, ਬਹੁਤ ਸੋਹਣਾ ਹਟ ਕੇ ਜੀ ਆਇਆ ਇਹ। ਆ ਲਓ ਜੀ, ਇਹ ਸਾਰੇ ਪ੍ਰਿੰਟ ਜਿੰਨੇ ਵੀ ਆਪਾਂ ਦਿਖਾ ਰਹੇ ਹਾਂ ਸਾਰੇ ਸਾਢੇ ਛੇ ਸੌ ਦੇ ਵਿੱਚ ਆ। ਲਓ ਜੀ, ਇਹ ਪਰਪਲ ਸ਼ੇਡ ਆ, ਪਰਪਲ ਕਲਰ ਦੇ ਉੱਪਰ ਪਿਓਰ ਕਾਟਨ ਆ ਤੇ ਉੱਪਰ ਸਾਰੇ ਗੋਲਡਨ ਕੰਮ ਦਿੱਤਾ ਹੋਇਆ। ਸਾਰਾ ਗੋਲਡਨ ਦੀ ਜਿੰਨੀ ਵੀ ਪ੍ਰਿੰਟਿੰਗ ਹੋਈ ਆ ਨਾ ਇਹਦੀ ਸਾਰੀ ਗੋਲਡਨ ਸਕਿਨ ਗੋਲਡਨ ਵਾਲੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣੀ। ਇਦਾਂ ਲੱਗਦਾ ਜਿਵੇਂ ਪੇਂਟ ਕੀਤੇ ਹੁੰਦੇ ਆ ਫਲਾਵਰ ਉੱਪਰ। ਲਓ ਜੀ, ਹੁਣ ਮੈਂ ਦਿਖਾ ਦਿੰਦੀ ਆ ਜਿਹੜੀਆਂ ਭੈਣਾਂ ਮੈਚਿੰਗ ਲੈਣਾ ਚਾਹੁੰਦੀਆਂ ਨੇ ਵੀ ਪਲੇਨ ਬਾਟਮ ਹੋਵੇ ਜਾਂ ਪ੍ਰਿੰਟਡ ਬਾਟਮ ਹੋਵੇ ਤੇ ਨਾਲ ਪ੍ਰਿੰਟਡ ਸ਼ਰਟ ਹੋਵੇ। ਇਹ ਵੀ ਸਾਰੇ ਬ੍ਰਾਂਡ ਦੇ ਪਿਓਰ ਕਾਟਨ ਦੇ ਆਉਣਗੇ ਤੇ ਪ੍ਰਾਈਸ ਇਹਨਾਂ ਦਾ ਸੇਮ ਹੀ ਰਹੂਗਾ ਜੀ ਸਾਢੇ ਛੇ ਸੌ। ਆ ਲਓ, ਨਾਲ ਇਹਨਾਂ ਦੇ ਸੇਮ ਇਸ ਤਰ੍ਹਾਂ ਆਊਗੀ ਬਾਟਮ, ਢਾਈ ਢਾਈ ਮੀਟਰ ਦੀ ਇਹਨਾਂ ਦੀ ਕੱਟ ਰਹੂਗੀ। ਅਗਲਾ ਆਊਗਾ ਜੀ ਔਰੇਂਜ ਦੇ ਨਾਲ ਕੰਟਰਾਸਟ। ਆ ਲਓ ਜੀ, ਕਲਰ ਮੈਚਿੰਗ ਬਹੁਤ ਸੋਹਣੀ ਆ, ਜਿੱਦਾਂ ਦਾ ਵਿੱਚ ਫਲਾਵਰ ਬਣਿਆ ਹੋਇਆ ਸੇਮ ਔਰੇਂਜ ਉਦਾਂ ਦੀ ਹੋਈ ਸਾਰੀ ਕਲਰ ਮੈਚਿੰਗ ਨਾਲ ਬਾਟਮ ਦੀ ਆ ਰਹੀ ਆ। ਇੱਕ ਇਹ ਚ ਕਲਰ ਹੈਗਾ ਜੀ ਬਲੂ, ਤਿੰਨ ਕਲਰ ਨੇ ਇਹਦੇ ਵਿੱਚ। ਆ ਲਓ, ਬਲੂ ਸ਼ਰਟ ਰਹੂਗੀ, ਨਾਲ ਸੇਮ ਸਕਾਈ ਬਲੂ ਜੀ ਬਾਟਮ ਰਹੂਗੀ, ਜ਼ਿਗਜ਼ੈਗ ਵਾਲੀ ਬਾਟਮ ਆ, ਪ੍ਰਿੰਟਿੰਗ ਬਹੁਤ ਸੋਹਣੀ ਆ ਬਾਟਮ ਦੀ ਵੀ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਨਾਲ ਸੇਮ ਲਾਈਨਿੰਗ ਵਾਲੀ ਜ਼ਿਗਜ਼ੈਗ ਬਣੀ ਹੋਈ ਆ ਬਾਟਮ।
ਬਹੁਤ ਪ੍ਰਿੰਟਿੰਗ ਅੱਜ ਦੀ ਵੀਡੀਓ 'ਚ, ਇਸ ਲਈ ਆਰਾਮ ਦੇ ਨਾਲ ਤੁਸੀਂ ਦੇਖੋ, ਦੇਖ ਕੇ ਆਰਾਮ ਦੇ ਜਿਹੜੇ ਵੀ ਪ੍ਰਿੰਟ ਤੁਹਾਨੂੰ ਸੋਹਣੇ ਲੱਗਦੇ ਆ, ਆਪਣੇ ਆਰਡਰ ਦੇ ਸਕਦੇ ਹੋ। ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੀ ਭੈਣ ਸਭ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਭੇਜੂਗੀ, ਉਹਨਾਂ ਨੂੰ ਇਹਨਾਂ ਵਿੱਚੋਂ ਹੀ ਗਿਫਟ ਜਾਊਗਾ ਜੀ ਸੂਟ, ਜਿਹੜਾ ਵੀ ਉਹਨਾਂ ਨੂੰ ਪਸੰਦ ਹੋਊਗਾ। ਤੇ ਜਿਹੜੀਆਂ ਭੈਣਾਂ ਵੀ ਆਰਡਰ ਕਰਦੀਆਂ ਨੇ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਇੱਕ ਦੋ ਸੂਟਾਂ ਦੀ ਸਿਲੈਕਸ਼ਨ ਜ਼ਰੂਰ ਰੱਖਿਆ ਕਰੋ। ਆਏਂ ਨਹੀਂ ਵੀ ਤੁਸੀਂ ਇੱਕੋ ਹੀ ਸੂਟ ਤੁਸੀਂ ਸਿਲੈਕਟ ਕੀਤਾ ਤੇ ਉਹ ਸੋਲਡ ਆਊਟ ਹੋ ਗਿਆ, ਤਾਂ ਫਿਰ ਤੁਸੀਂ ਕਹਿੰਦੇ ਹੋ ਦੀਦੀ ਤੁਸੀਂ ਹਮੇਸ਼ਾ ਹੀ ਸੋਲਡ ਆਊਟ। ਮੈਂ ਤੁਹਾਨੂੰ ਤਾਂ ਹੀ ਕਹਿੰਦੀ ਹੁੰਦੀ ਆ ਵੀ ਭੈਣੋ, ਦੋ ਚਾਰ ਸੂਟਾਂ ਦੀਆਂ ਜ਼ਰੂਰ ਰੱਖਿਆ ਕਰੋ, ਵੀ ਜੇ ਇੱਕ ਸੂਟ ਸੋਲਡ ਆਊਟ ਤਾਂ ਤੁਸੀਂ ਜਦੀ ਕਹਿ ਸਕੋ ਦੀਦੀ ਵੀ ਆਹ ਵਾਲਾ ਦੇ ਦਿਓ ਫਿਰ, ਤਾਂ ਕਿ ਦੂਜਾ ਨਾ ਜਦ ਤੱਕ ਸੋਲਡ ਆਊਟ ਹੋ ਜਾਵੇ ਜਾਂ ਤੁਹਾਨੂੰ ਦੁਬਾਰਾ ਰਿਪੀਟ ਵੀਡੀਓ ਦੇਖਣੀ ਪਵੇ। ਆ ਲਓ ਜੀ, ਇਹ ਹੈਗੇ ਆਡੀ ਦੇ ਡਿਜ਼ਾਈਨ, ਇਹ ਆਲ ਓਵਰ ਆ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਵੀ, ਸੇਮ ਪ੍ਰਾਈਸ ਦੇ ਵਿੱਚ ਸਾਢੇ ਛੇ ਸੌ ਦੇ ਵਿੱਚ ਹੀ, ਚਾਰ ਕਲਰਾਂ ਉੱਪਰ ਹੈ ਵੀ। ਚਾਰੇ ਕਲਰ ਪੂਰੇ ਵਧੀਆ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਪੰਜ ਕਲਰ ਨੇ ਇਹਦੇ ਵਿੱਚ। ਆ ਲਓ ਜੀ, ਗ੍ਰੇ ਕਲਰ, ਇੱਕ ਹੈਗਾ ਜੀ ਬਲੈਕ ਬੇਸ ਆ। ਦੇਖੋ ਸਾਰੀਆਂ ਹੀ ਪ੍ਰਿੰਟਿੰਗਾਂ ਇੱਕ ਤੋਂ ਇੱਕ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ ਵੀ। ਆ ਲਓ ਜੀ, ਇਹ ਹੈਗਾ, ਇਹਦਾ ਬੇਸ ਹੈਗਾ ਕਰੀਮੀ ਜਿਹਾ, ਕਰੀਮੀ ਜਿਹਾ ਬੇਸ ਆ, ਗ੍ਰੇ ਕਰੀਮੀ ਜਿਹਾ ਕਹਿ ਸਕਦੇ ਆ। ਆ ਲਓ, ਲਾਈਟ ਜਿਹਾ ਬਿਲਕੁਲ। ਇੱਕ ਸੈੱਟ ਇਹ ਆ ਮੈਚਿੰਗ ਦਾ ਆਇਆ ਆਪਣੇ ਕੋਲੇ ਸੇਮ ਪ੍ਰਾਈਸ ਦੇ ਵਿੱਚ। ਆ ਲਓ ਜੀ, ਇਹਦੀ ਲਾਈਨਿੰਗ ਵਾਲੀ ਰਹੂਗੀ ਬਾਟਮ, ਬਹੁਤ ਸੋਹਣਾ ਪ੍ਰਿੰਟ ਆ ਇਹ ਵੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਹੀ ਕਲਰ ਪੂਰੇ ਸੁਪਰ ਹਿੱਟ ਨੇ। ਆ ਲਓ ਜੀ, ਥਰਡ ਕਲਰ ਹੈਗਾ ਇਹਦਾ ਗਾਜਰੀ, ਇੱਕ ਫਰੋਜ਼ੀ ਸ਼ੇਡ ਮਿਲੂਗਾ, ਰਾਣੀ ਮਜੈਂਟਾ ਸ਼ੇਡ ਮਿਲੂਗਾ, ਰੈੱਡ ਗਾਜਰੀ ਜਿਹਾ ਸ਼ੇਡ ਮਿਲੂਗਾ। ਆ ਲਓ ਜੀ, ਇਹ ਹੈਗੀਆਂ ਲਾਈਨਿੰਗ ਵਾਲੀਆਂ ਇਹਨਾਂ ਦੀਆਂ ਬਾਟਮਸ।
ਲਓ ਜੀ, ਇਹ ਸੀਗੀ ਅੱਜ ਦੀ ਆਪਣੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਕਲੈਕਸ਼ਨ ਪੂਰੀ ਸੁਪਰ ਹਿੱਟ ਲੈ ਕੇ ਆਈ ਹਾਂ। ਬਹੁਤ ਸੋਹਣੇ ਕਲਰ ਡਿਜ਼ਾਈਨਿੰਗ ਤੇ ਪੂਰੀ ਕੁਆਂਟੀਟੀ ਦੇ ਵਿੱਚ ਆਪਾਂ ਡਿਜ਼ਾਈਨਿੰਗ ਲੈ ਕੇ ਆਏ ਆ, ਕਿਉਂਕਿ ਕਈ ਭੈਣਾਂ ਨੇ ਇੱਕ ਵਾਰ ਕਮੈਂਟ ਕਰਦੇ ਆ ਕਿ ਤੁਸੀਂ ਥੋੜੇ ਜਿਹੇ ਵੱਧ ਸੂਟ ਲੈ ਕੇ ਆਇਆ ਕਰੋ ਵੀ ਅਸੀਂ ਰਹਿ ਜਾਂਦੇ ਆ। ਸੋ ਆਪਦੇ ਜਾਣੀ ਤਾਂ ਫੁੱਲ ਔਨ ਸਟਾਕ ਦੇ ਨਾਲ ਆਈ ਆ। ਤੇ ਬਸ ਜੀ, ਜਲਦੀ ਜਲਦੀ ਹੁਣ ਆਰਡਰ ਕਰਿਓ ਤੇ ਆਪਣੇ ਸੂਟ ਬੁੱਕ ਕਰਵਾ ਦਿਓ। WhatsApp ਦਾ ਨੰਬਰ ਸਕਰੀਨ ਦੇ ਉੱਪਰ ਤੁਹਾਨੂੰ ਸ਼ੋ ਹੋ ਰਿਹਾ ਵਾ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਰਹੂਗਾ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ। ਤੁਸੀਂ ਸਬਸਕ੍ਰਾਈਬ ਦਾ ਬਟਨ ਦੱਬਣਾ ਭੁੱਲ ਜਾਂਦੇ ਹੋ ਜੀ, ਜਰੂਰ ਪ੍ਰੈਸ ਕਰ ਲਓ, ਤਾਂ ਹੀ ਹਰ ਡੇਲੀ ਆਪਣੀ ਨੋਟੀਫਿਕੇਸ਼ਨ ਜਿਹੜਾ ਵੀ ਵੀਡੀਓ ਜੋ ਵੀ ਅਪਲੋਡ ਹੁੰਦੀ ਹੈ ਤੁਹਾਡੇ ਤੱਕ ਤਾਂ ਪਹੁੰਚੂਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਦੇ ਨਾਲ ਜਿਹੜਾ ਸਭ ਤੋਂ ਵੱਧ ਭੈਣਾਂ ਆਪਣਾ ਸ਼ੇਅਰ ਕਰਕੇ ਸਕਰੀਨਸ਼ਾਟ ਪਾਉਣਗੀਆਂ, ਉਹਨਾਂ ਨੂੰ ਇਹਦੇ ਵਿੱਚੋਂ ਹੀ ਗਿਫਟ ਜਾਂਦਾ ਜੀ, ਜੋ ਉਹਨਾਂ ਦੀ ਸਿਲੈਕਸ਼ਨ ਹੁੰਦੀ ਆ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।